ਪੰਜਾਬ ਭਰ ਦੇ ਅੰਦਰ ਟ੍ਰੈਫਿਕ ਪੁਲਿਸ ਦੇ ਵੱਲੋਂ ਸੜਕ ਸੁਰੱਖਿਆ ਮਹੀਨਾ 1 ਜਨਵਰੀ ਤੋਂ ਲੈ ਕੇ 31 ਜਨਵਰੀ ਦੇ ਤੱਕ ਮਨਾਇਆ ਜਾ ਰਿਹਾ ਹੈ, ਜਿਸ ਤਹਿਤ ਨਾਭਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਜੀਤ ਸਿੰਘ ਦੇ ਵੱਲੋਂ ਸੜਕ ਸੁਰੱਖਿਆ ਮਹੀਨਾ ਨਾਭਾ ਦੀ ਵੱਖ-ਵੱਖ ਥਾਂ ਦੇ ਉੱਤੇ ਜਾ ਕੇ, ਭਾਵੇਂ ਉਹ ਰੇਲਵੇ ਸਟੇਸ਼ਨ ਹੋਵੇ, ਟਰੱਕ ਯੂਨੀਅਨ ਹੋਵੇ, ਸਕੂਲਾਂ ਦੇ ਨੇੜੇ ਤੇੜੇ ਦੀਆਂ ਥਾਵਾਂ ਹੋਣ, ਟ੍ਰੈਫਿਕ ਨਿਯਮਾਂ ਦੀ ਪਾਲਣਾ ਸੰਬੰਧੀ ਲੋਕਾਂ ਨੂੰ ਜਾਗਰਿਤ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਸੁਰੱਖਿਅਤ ਰਹਿ ਸਕਣ। ਇਸ ਮੌਕੇ ਨਾਭਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਜੀਤ ਸਿੰਘ ਨੇ ਕਿਹਾ ਕਿ ਅਸੀਂ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਬਾਰੇ ਜਾਣਕਾਰੀ ਦੇਣ ਲਈ ਆਏ ਹਾਂ। ਅਸੀਂ ਆਪ ਵੀ ਸੁਰੱਖਿਅਤ ਰਹਿਣਾ ਤੇ ਦੂਸਰਿਆਂ ਨੂੰ ਵੀ ਬਚਾਉਣਾ ਹੈ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ। 5 ਮਿੰਟ ਦੇ ਨਾਲ ਕੋਈ ਫਰਕ ਨਹੀਂ ਪੈਣਾ। ਫਿਰ ਆਟੋ ਚਾਲਕਾਂ ਨੇ ਵੀ ਕਿਹਾ ਕਿ ਅਸੀਂ ਟ੍ਰੈਫਿਕ ਨਿਯਮਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਾਂਗੇ। ਅਸੀਂ ਇਸ ਸੰਬੰਧੀ ਟ੍ਰੈਫਿਕ ਇੰਚਾਰਜ ਨੂੰ ਪੂਰਨ ਵਿਸ਼ਵਾਸ ਵੀ ਦਿਵਾਉਂਦੇ ਹਾਂ। ਨਾਭਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਲਜੀਤ ਸਿੰਘ ਨੇ ਕਿਹਾ ਕਿ ਅਸੀਂ ਸੜਕ ਸੁਰੱਖਿਆ ਮਹੀਨਾ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਮਨਾ ਰਹੇ ਹਾਂ। ਇਸ ਸੰਬੰਧੀ ਅਸੀਂ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਸੁਚੇਤ ਵੀ ਕਰ ਰਹੇ ਹਾਂ ਕਿ ਸ਼ਰਾਬ ਪੀ ਕੇ ਗੱਡੀ ਨਾ ਚਲਾਓ, ਹੈਲਮਟ ਦਾ ਇਸਤੇਮਾਲ ਜ਼ਰੂਰ ਕਰੋ, ਟ੍ਰਿਪਿੰਗ ਨਾ ਕਰੋ, ਕਾਰ ਡਰਾਈਵਰ ਨੇ ਜਿਹੜੇ ਉਹ ਸੀਟ ਬੈਲਟ ਲਗਾ ਕੇ ਰੱਖਣ, ਵਹੀਕਲ ਕੋਈ ਵੀ ਚਲਾ ਰਹੇ ਹੋ ਓਵਰ ਸਪੀਡ ਨਾ ਚਲਾਇਆ ਜਾਵੇ, ਧੁੰਦ ਪੈ ਰਹੀ ਹੈ ਇਸ ਤੇ ਚੱਲਦਿਆਂ ਹੌਲੀ ਸਪੀਡ ਤੇ ਗੱਡੀਆਂ ਤੇ ਮੋਟਰਸਾਈਕਲ ਚਲਾਏ ਜਾਣ, ਆਪ ਵੀ ਬਚਿਆ ਜਾਵੇ ਅਤੇ ਹੋਰਨਾਂ ਨੂੰ ਵੀ ਬਚਾਇਆ ਜਾਵੇ। ਇਹਦੇ ਨਾਲ ਹੀ ਉਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਟ੍ਰੈਫਿਕ ਨਿਯਮਾਂ ਦੇ ਬਾਬਤ ਆਪਣੇ ਬੱਚਿਆਂ ਨੂੰ ਜਾਣਕਾਰੀ ਦੇਣ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੋਈ ਵੀ ਵਹੀਕਲ ਨਾ ਦਿੱਤਾ ਜਾਵੇ। ਅਸੀਂ ਤਾਂ ਹੀ ਸੁਰੱਖਿਅਤ ਰਹਿ ਸਕਦੇ ਹਾਂ।
ਅੱਜ ਦਾ ਹੀ ਜਿਹੜਾ ਅਸੀਂ ਆ ਤੁਸੀਂ ਦੇਖੇ ਸੜਕ ਸੁਰੱਖਿਆ ਜਿਹੜਾ ਮਹੀਨਾ ਅਸੀਂ ਸਪਤਾਹ ਦੇ ਮਨਾ ਰਹੇ ਹਾਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ। ਇਹਦੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ ਇੱਥੇ ਮੇਰੇ ਮੁਲਾਜ਼ਮ ਨਾਲ ਰੇਲਵੇ ਸਟੇਸ਼ਨ 'ਤੇ ਪਹੁੰਚਿਆ ਯੂਨੀਅਨ 'ਚ, ਇਹਨਾਂ ਨੂੰ ਜਾਗਰੂਕ ਕੀਤਾ ਟ੍ਰੈਫਿਕ ਨਿਯਮਾਂ ਬਾਰੇ। ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ, ਟ੍ਰਿਪਲ ਸਵਾਰੀ ਹੋ ਗਈ, ਸ਼ਰਾਬ ਪੀ ਕੇ ਗੱਡੀ ਚਲਾਉਣੀ, ਓਵਰ ਸਪੀਡ ਦਾ ਹੋ ਗਿਆ, ਠੀਕ ਹੈ ਨੀ। ਇਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲਾਂ ਦੀ ਆ ਇਨ ਬਿਨ ਪਾਲਣਾ ਕਰੋ, ਤਾਂ ਜੋ ਤੋਂ ਅੱਗੇ ਜਿਹੜੇ ਆਪਣੇ ਗਾਹਾਂ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਲਬ ਰੂਲਾਂ ਬਾਰੇ ਵੀ ਆਪਾਂ ਰੂਲ ਦੀ ਜੇ ਉਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ, ਠੀਕ ਹੈ ਨਾ ਜੀ।
ਜਿਵੇਂ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ, ਉਹਨਾਂ ਬਾਰੇ ਵੀ ਦੱਸਿਆ ਗਿਆ ਇਹਨਾਂ ਨੂੰ ਵੀ ਓਵਰ ਨਾ ਭਰੇ ਜਾਣ।
ਹਾਂ, ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ 18 ਸਾਲ ਤੋਂ ਮਾਈਨਰ ਬੱਚੇ ਨੇ, ਘੱਟ ਉਮਰ ਦੇ ਨੇ, ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਵੀ 18 ਸਾਲ ਦਾ ਹੀ ਬੱਚਾ ਚਲਾ ਸਕਦਾ, ਆਪਣਾ ਲਾਇਸੈਂਸ ਬਣਾਓ। ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ। 18 ਸਾਲ ਦਾ ਬੱਚੇ ਕੋਈ ਵੀ ਜੇ ਅਗਰ ਕੋਈ ਚਲਾਉਂਦਾ ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ।
ਕਿਹੜੇ ਕਿਹੜੇ ਰੂਲ ਸਮਝਾਏ ਗਏ?
ਇਹਨਾਂ ਦੇ ਵਿੱਚ ਜਿਵੇਂ ਜੀ ਆਹ ਟ੍ਰਿਪਲ ਸਵਾਰੀ ਹੋ ਗਿਆ, ਹੈਲਮਟ ਹੋ ਗਿਆ ਜੀ, ਠੀਕ ਹੈ ਨਾ ਜੀ, ਸੀਟ ਬੈਲਟ ਹੋ ਗਈ, ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਓਵਰ ਸਪੀਡ ਨਹੀਂ ਚਲਾਉਣੀ ਹੈਗੀ। ਇਹਨਾਂ ਨਿਯਮਾਂ ਬਾਰੇ ਦੱਸਿਆ ਗਿਆ ਜੀ।
ਧੁੰਦ ਸੰਘਣੀ ਪੈ ਰਹੀ ਹੈ, ਉਸ ਬਾਰੇ ਵੀ ਜਿਹੜਾ।
ਹਾਂ, ਧੁੰਦ ਬਾਰੇ ਵੀ ਇਹਨੇ ਦੇਖੋ ਤੁਸੀਂ, ਹੁਣ ਮੇਰੇ ਇੱਧਰ ਦਾ ਬੌੜਾ ਗੇਟ ਮੈਂ ਲਾਏ ਨੇ, ਜਿਵੇਂ ਉੱਥੇ ਬਣਿਆ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ, ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਆ, ਉੱਪਰ ਚੜ੍ਹ ਜਾਂਦੀ ਆ ਗੱਡੀ ਦਾ ਨੁਕਸਾਨ ਹੁੰਦਾ ਹੁੰਦਾ। ਉਹ ਮੈਂ ਬਣਵਾ ਕੇ ਉੱਥੇ ਉਹ ਵੀ ਰਖਾਏ ਨੇ। ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਟਿੱਕਰ ਨੇ ਪਿੱਛੇ ਲਾ ਰਿਹਾ ਸਾਰਿਆਂ ਦੇ। ਬਾਕੀ ਇਹਨਾਂ ਨੂੰ ਇਹ ਵੀ ਕਹਿ ਰਿਹਾ ਵੀ ਹੌਲੀ, ਧੁੰਦ ਦਾ ਮੌਸਮ ਹੈ, ਕੋਈ ਗੱਲ ਨਹੀਂ, 5-4 ਮਿੰਟ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਤੁਹਾਡੇ ਨਾਲ ਬੱਚੇ ਬੈਠੇ ਨੇ, ਸਵਾਰੀਆਂ ਬੈਠੀਆਂ ਨੇ, ਆਪਾਂ ਸਵਾਰੀ ਨੂੰ ਸੇਫ ਰੱਖਣਾ, ਆਪ ਵੀ ਸੇਫ ਰਹਿਣਾ, ਸਵਾਰੀ ਨੂੰ ਸੇਫ ਰੱਖਣਾ, ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ।
ਤੁਸੀਂ ਵੱਖ-ਵੱਖ ਜਗ੍ਹਾ 'ਤੇ ਜਾ ਰਹੇ ਹੋ, ਤੁਸੀਂ ਸਕੂਲਾਂ 'ਚ ਵੀ ਜਾ ਰਹੇ ਹੋ, ਉਰੇ ਰੇਲਵੇ ਸਟੇਸ਼ਨ 'ਤੇ ਵੀ ਆਏ ਹੋ ਉਹਨਾਂ ਨੂੰ ਅਵੇਅਰ ਕਰਨ ਲਈ। ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਣਗੇ?
ਮੈਂ ਜੀ ਹੁਣ ਇਸ ਤੋਂ ਬਾਅਦ ਟਰੱਕ ਯੂਨੀਅਨ ਜਾ ਰਿਹਾ ਜੀ। ਟਰੱਕ ਯੂਨੀਅਨ 'ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ, ਉਹਨਾਂ ਨੂੰ ਸਾਰਾ ਜਾਗਰੂਕ ਕਰੂੰਗਾ ਤੇ ਆਪਣੇ ਟ੍ਰੈਫਿਕ ਬਾਰੇ ਵੀ, ਤੇ ਬਾਕੀ ਸਕੂਲਾਂ 'ਚ ਵੀ ਜਾਊਂਗਾ, ਵੱਖ-ਵੱਖ ਸਕੂਲਾਂ 'ਚ ਜਾਗਰੂਕ ਕਰਕੇ ਆਊਂ। ਪਹਿਲਾਂ ਵੀ ਮੈਂ ਅਵੇਅਰ ਕਰਦਾ ਰਹਿੰਦਾ।
ਜੇ ਨਹੀਂ ਕੋਈ ਇੰਨ ਮਿਲ ਪਾਲਣਾ ਕਰੂਗਾ, ਤੁਸੀਂ ਅਵੇਅਰ ਕਰ ਰਹੇ ਹੋ, ਵੱਖ-ਵੱਖ ਜਗ੍ਹਾ 'ਤੇ ਜਾ ਰਹੇ ਹੋ, ਫਿਰ ਉਹਦੇ ਬਾਰੇ ਕੀ ਕਰਦੇ?
ਉਹ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਉਲੰਘਣਾ ਕਰੂਗਾ, ਦੇਖੋ ਪਹਿਲਾਂ ਸਾਡਾ ਫਰਜ਼ ਆ ਸਮਝਾਉਣਾ, ਜੇ ਨਹੀਂ ਕੋਈ ਸਮਝੂਗਾ ਫਿਰ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਸਾਡੇ ਟ੍ਰੈਫਿਕ ਇੰਚਾਰਜ ਬਲਜੀਤ ਸਿੰਘ ਜੀ ਬਹੁਤ ਵਧੀਆ ਇੰਚਾਰਜ ਆ ਸਾਡੇ, ਜਿਹੜੇ ਸਾਨੂੰ ਨੇਮ ਸਮਝਾਏ ਆ, ਜਿਵੇਂ ਸੀਟ ਬੈਲਟ ਹੋ ਗਈ, ਦੋ ਸਵਾਰੀਆਂ ਬਿਠਾਉਣੀ ਹੋ, ਜਿਵੇਂ ਤਿੰਨ ਸਵਾਰੀਆਂ ਆਟੋ ਤੇ ਮੋਟਰਸਾਈਕਲ ਦੇ ਦੋ। ਬਾਕੀ ਆ ਜਿੰਨਾ ਵੀ ਉਹ ਟ੍ਰੈਫਿਕ ਦਾ ਕੋਈ ਉਲੰਘਣਾ ਨਹੀਂ ਕਰਨੀ, ਨਾ ਲਾਲ ਬੱਤੀ ਦੀ ਕਰਨੀ, ਨਾ ਕਿਸੇ ਚੀਜ਼ ਦੀ ਨਹੀਂ ਕਰਨੀ।
ਜਿੱਦਾਂ ਹੁਣ ਦਿਨੋਂ ਦਿਨ ਧੁੰਦ ਵੱਧਦੀ ਜਾ ਰਹੀ ਹੈ, ਸੜਕੀ ਹਾਦਸੇ ਵੀ ਵਾਪਰਦੇ ਨੇ, ਨਾਲ ਉਸ ਬਾਰੇ ਕੀ ਕਰਨਾ?
ਸਰ, ਉਹਦਾ ਸਮਝਾਇਆ ਵੀ ਆਰਾਮ ਨਾਲ ਚੱਲਣਾ, ਕਾਹਲੀ ਨਹੀਂ ਕਰਨੀ, ਆਪਣੇ ਨੇਮ ਅਨੁਸਾਰ ਚੱਲਣਾ, ਸਾਈਡ ਆਪਣੀ ਦੇਖ ਕੇ ਚੱਲਣਾ, ਅੱਗੇ ਅੱਗੇ ਵੀ ਦੇਖਣਾ, ਪਿੱਛੇ ਵੀ ਧਿਆਨ ਰੱਖਣਾ, ਸਾਰੀਆਂ ਗੱਲਾਂ ਮੈਂ ਸਮਝਾਈਆਂ।
ਤੁਸੀਂ ਕੀ ਵਿਸ਼ਵਾਸ ਦਵਾਇਆ?
ਅਸੀਂ ਉਹਨਾਂ ਦੇ ਨਾਲ ਹੀ ਹਾਂ ਜੀ ਸਰ, ਕੋਈ ਉਲੰਘਣਾ ਨਹੀਂ ਕਰਦੇ ਕਿਸੇ ਚੀਜ਼ ਦੀ ਵੀ। ਜੋ ਵੀ ਸਾਨੂੰ ਸਮਝਾਉਂਦੇ, ਅਸੀਂ ਉਹਨਾਂ ਦੀ ਗੱਲ ਸਮਝਾਂਗੇ ਸਾਰੀ।
ਸਰ, ਉਹ ਸਾਨੂੰ ਇਸ ਤਰ੍ਹਾਂ ਕਰਕੇ ਕਹਿੰਦੇ ਵੀ ਜਿਹਨੇ ਮਤਲਬ ਜ਼ਿਆਦਾ ਸਵਾਰੀ ਨਹੀਂ ਬਿਠਾਉਣੀ, ਵੀ 18 ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਨਹੀਂ ਚਲਾਉਣਾ, ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟ੍ਰੈਫਿਕ ਹੈ ਵੀ ਇਹਨਾਂ ਦੇ ਨਾਲ ਇਹ ਰਲ ਕੇ ਚੱਲਣਾ, ਠੀਕ ਹੈ ਸਰ। ਵੀ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ, ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ, ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਧੁੰਦ ਤੋਂ ਅਵੇਅਰ ਕਰਕੇ ਗਏ ਨੇ ਸਾਰੇ ਨੂੰ ਵੀ। ਬਾਕੀ ਜਿੰਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ, ਜੇ ਕੋਈ ਗੱਡੀ ਚਲਾਉਂਦਾ ਵੀ ਆ।
ਵਿਸ਼ਵਾਸ ਦਵਾਇਆ?
ਅਸੀਂ ਉਹਨਾਂ ਦੇ ਨਾਲ ਆ ਸਰ, ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ, ਪਹਿਲਾਂ ਵੀ ਆ ਕੇ ਗਏ ਨੇ।